ਹਾਂਜੀ ਬਾਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੇ ਆਪਾਂ ਜਿਹੜੇ ਦੋ ਕਬੂਤਰਾਂ ਗਾਲੜਿਆਂ ਦੀ ਪਾਈ ਸੀ ਸੇਲ ਵੀਡੀਓ, ਵੀ ਦੋਨੇ ਪਿਓ ਪੁੱਤਾਂ ਦੀ ਗਾਲੜੇ ਕਬੂਤਰਾਂ ਦੀ ਸੇਲ ਪਾਈ ਸੀਗੀ। ਤੇ ਆ ਬੈਠਾ ਵੀਰੇ ਗਾਲੜਾ ਕਬੂਤਰ, ਤੇ ਕਬੂਤਰ ਹੋ ਗਏ ਬਈ ਆਪਣੇ ਸੇਲ, ਤੇ ਵੀਰ ਆਉਂਦਾ ਪਿਆ ਵਾ ਲੈਣ। ਤੇ ਵੀਰਾਂ ਦਾ ਬਈ ਮੈਂ ਇੱਕ ਗਾਲੜਾ ਕਬੂਤਰ ਲਿਜਾਣਾ, ਦੋਵਾਂ ਚੋਂ ਇੱਕ ਲੈ ਕੇ ਜਾਊਗਾ ਵੀਰ। ਤੇ ਰੇਟ ਰੱਖਿਆ ਜੀ ਬਈ ਆਪਾਂ 2.5 ਲੱਖ। ਤੇ ਬਾਕੀ ਇਸ ਕਬੂਤਰ ਨਾਲ ਆਹ ਕਬੂਤਰੀ ਲੱਗੀ ਆ ਤੇ ਉਹ ਗਾਲੜੇ ਕਬੂਤਰ ਨਾਲ ਦੂਜੀ ਕਬੂਤਰੀ ਲੱਗੀ ਆ। ਤੇ ਬਾਕੀ ਵੀਰੇ ਬਾਈ ਆਉਣ ਤੇ ਗੱਲਬਾਤ ਕਰਦੇ ਆ ਸਾਰੀ, ਤੇ ਕਰਾਉਂਦੇ ਆ ਬਾਈ ਨਾਲ ਤੁਹਾਡੀ ਸਾਰੀ ਗੱਲਬਾਤ, ਤੇ ਬਾਈ ਨੂੰ ਕਿਹੜੇ ਕਿਹੜੇ ਕਬੂਤਰ ਆਉਂਦੇ ਪਸੰਦ। ਤੇ ਬਾਈ ਨੇ ਦੋ ਹੋਰ ਕਬੂਤਰ ਲੈ ਕੇ ਆਣੇ ਆ, ਚਿੱਟੀਆਂ ਅੱਖਾਂ ਦੇ ਦੋ। ਤੇ ਬਾਈ ਨੂੰ ਆਪਾਂ ਵੀਡੀਓ ਪਾਈ ਸੀ, ਤੇ ਬਾਕੀ ਗੱਲਬਾਤ ਬਾਈ ਦੇ ਪਹੁੰਚਣ ਤੇ ਕਰਦੇ ਹਾਂ। ਤੇ ਵੀਡੀਓ ਵਿੱਚ ਸਾਰੇ ਬਣੇ ਰਹੋ ਤੇ ਵੀਡੀਓ ਜ਼ਰੂਰ ਦੇਖਿਓ ਸਾਰੇ ਭਰਾ, ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਤੇ ਬਾਈ ਨੂੰ ਦੇਖਦੇ ਆ ਫਿਰ ਕਿਹੜੇ ਕਬੂਤਰ ਪਸੰਦ ਆਉਂਦੇ ਆ। ਤੇ ਦੂਜੇ ਦੋ ਕਬੂਤਰ ਵੀਰੇ ਚਿੱਟੀਆਂ ਚਿੱਟੀਆਂ ਅੱਖਾਂ ਦੇ, ਉਹ ਵੀਰੇ ਆਪਾਂ 10-10 ਹਜ਼ਾਰ ਦਾ ਬਾਈ ਨੂੰ ਸੇਲ ਕੀਤਾ ਇੱਕ, 20,000 ਦੇ ਦੋ। ਤੇ ਬਾਕੀ ਗਾਲੜਿਆਂ ਕਬੂਤਰ 'ਚ ਵੀਰੇ 2.5 ਲੱਖ ਦਾ ਇੱਕ। ਤੇ ਬਾਕੀ ਗੱਲਬਾਤ ਬਾਈ ਆਉਣ ਤੇ ਕਰਦੇ ਆ। ਤਾਂ ਹਾਂਜੀ ਬਾਈ, ਬਾਈ ਗਿਆ ਵਾ ਆ, ਤੇ ਆਪਾਂ ਬਾਈ ਨੂੰ ਦੇਣ ਲੱਗੇ ਆ ਕਬੂਤਰ ਦੋ, ਇੱਕ ਆ ਚਿੱਟੀਆਂ ਅੱਖਾਂ ਦਾ ਤੇ ਇੱਕ ਉਹ, ਇਹ ਦੋਨੇ ਪਿਓ ਪੁੱਤ ਆ ਬਾਈ ਕਬੂਤਰ। ਤੇ ਬਾਈ ਦੋਨੇ ਦੋ ਚਿੱਟੀਆਂ ਅੱਖਾਂ ਦੇ ਇਹ ਲੈਣੇ ਆ ਤੇ ਇੱਕ ਬਾਈ ਨੇ ਲੈਣਾ ਗਾਲੜਿਆਂ ਚੋਂ। ਤੇ ਆ ਗਿਆ ਬਾਈ ਆਪਣੇ ਕੋਲ ਚੱਕ ਕੇ ਪਿੰਜਰਾ। ਕੀ ਹਾਲ ਚਾਲ ਆ ਬਾਈ?
ਬਾਈ ਵਧੀਆ ਜੀ।
ਹੋਰ ਠੀਕ ਠਾਕ ਹੋ?
ਸਭ ਵਧੀਆ ਬਾਈ।
ਤੇ ਪਹਿਲਾਂ ਤਾਂ ਬਾਈ ਕਬੂਤਰ ਦੇਖੋ ਆਪਣੇ, ਕਰੋ ਸ਼ੌਂਕ ਕਬੂਤਰਾਂ ਦਾ। ਤੇ ਬਾਈ ਪਿੰਜਰਾ ਵੀ ਨਾਲ ਹੀ ਲਿਆਇਆ।
ਪਿੰਜਰਾ ਮੈਨੂੰ ਪਤਾ ਹੀ ਮੈਂ ਲੈ ਕੇ ਜਾਣੇ ਆ ਤਾਂ ਹੀ ਜਾਨਵਰ ਲੈਣ ਮਾਰ ਆਇਆ।
ਬਾਈ ਉਹ ਦੋ ਚਿੱਟੀਆਂ ਅੱਖਾਂ ਦੇ ਜਿਹੜੇ ਆਪਾਂ ਤੁਹਾਨੂੰ ਵੀਡੀਓ ਪਾਈ ਸੀ, ਤੁਸੀਂ ਆਖਿਆ ਵੀ ਦੋ ਕਬੂਤਰ ਮੈਨੂੰ ਹੋਰ ਦੇ ਦਿਓ ਵਧੀਆ ਜੇ। ਤੇ ਇਹ ਪਹਿਲਾਂ ਦੇਖ ਲਓ ਚਿੱਟੀਆਂ ਅੱਖਾਂ ਦੇ ਦੋ। ਤੇ ਬਾਈ ਵੀਰੇ ਇੱਧਰੋਂ ਆਇਆ ਵਾ ਜਲੰਧਰ ਵਾਲੀ, ਸੌਰੀ ਲੁਧਿਆਣੇ ਵਾਲੀ ਸਾਈਡ ਤੋਂ। ਬਾਈ ਲੁਧਿਆਣੇ ਵਾਲੀ ਸਾਈਡ ਹੀ ਆ ਨਾ ਪਿੰਡ ਆਪਣਾ?
ਹਾਂ, ਲੁਧਿਆਣੇ ਦੀ ਸਾਈਡ ਬਈ, ਆਪਣਾ ਖਾਸ ਖੰਨਾ ਹੀ ਆ ਬਈ ਪਿੰਡ।
ਤੇ ਖੰਨੇ ਵੱਲੋਂ ਆਇਆ ਬਾਈ। ਤੇ ਵੇਖ ਲਾ ਬਾਈ, ਆਹ ਦੇਖ ਲਾ, ਕਰਾ ਦੇ ਬਾਈਆਂ ਨੂੰ ਸ਼ੌਂਕ, ਆਹ ਕਰ ਲਓ ਜੀ ਸ਼ੌਂਕ ਚਿੱਟੀਆਂ ਅੱਖਾਂ ਦਾ ਕਬੂਤਰ,
ਚਿੱਟੀਆਂ ਅੱਖਾਂ, ਚਿੱਟੇ ਨਹੁੰ,
ਚਿੱਟੇ ਨਹੁੰ। ਤੇ ਬਾਕੀ ਬਾਈ ਉਹ ਇਹਦਾ ਪਿਓ ਆ, ਉਹ ਵੀ ਚਿੱਟੀਆਂ ਅੱਖਾਂ ਦਾ, ਉਹ ਵੀ ਵਿਖਾ ਦੇ ਬਾਈਆਂ ਨੂੰ ਫੜ ਕੇ, ਕਰਾ ਦੇ ਸ਼ੌਂਕ।
ਉਹਦੀ ਕਾਲੀ ਨੋਕ ਆ। ਬਾਹਰ ਨਿਕਲ ਜਾਣਾ।
ਨਹੀਂ ਨਹੀਂ, ਆਹ ਲਓ ਜੀ, ਕਰ ਲਓ ਸ਼ੌਂਕ। ਬਾਈ ਨੂੰ ਇਹ ਦੋ ਪਸੰਦ ਆਏ ਆ, ਜੋ ਵੀ ਕਬੂਤਰ ਇਹ ਵੀ ਲੈਣੇ ਬਾਈ ਨੇ ਦੋ। ਇਹ ਵੀ
ਇਹ ਕਾਲੀ ਨੋਕ ਦਾ ਥੋੜੀ ਜੀ ਤੇ ਥੋੜੇ ਜਿਹੇ ਸਿਰ 'ਚ ਕਾਲੇ ਛਿੰਬ, ਬਾਕੀ ਸਾਰਾ ਸਾਫ ਆ।
ਕਾਲੇ ਛਿੰਬ, ਇਹ ਬਾਈ ਦੋਨੇ ਪਿਓ ਪੁੱਤ ਹੀ ਆ।
ਠੀਕ ਹੈ,
ਤੇ ਬਾਕੀ ਆਪਾਂ ਬਾਈ 100 ਚੋਂ 100% ਫੁੱਲ ਗਾਰੰਟੀ ਦੇਵਾਂਗੇ, ਨਾ ਤੁਹਾਡੇ ਕੋਲ ਉੱਡਣ ਜਾਂ ਇਹਨਾਂ ਦੇ ਬੱਚੇ ਨਾ ਉੱਡਣ ਤੇ ਬਾਈ ਆਪਾਂ ਪੈਸੇ ਵਾਪਸ ਦੇਵਾਂਗੇ। ਤੇ ਬਾਕੀ ਜਾਂ ਕਿਸੇ ਪਿੰਡ ਕਬੂਤਰਾਂ ਦੇ ਭੱਜੇ ਤੇ ਪਿੰਡ ਛੱਡ ਕੇ ਭੱਜਣ ਵੀਰੇ।
ਇਹ ਤਾਂ ਗੱਲ ਹੈਗੀ ਆ। ਨਹੀਂ, ਆਪਣੇ ਨਾਲ ਦੇ ਪਿੰਡਾਂ ਦੇ ਰਿਸ਼ਤੇਦਾਰੀ ਤੁਹਾਡੇ, ਤੇ ਉਹ ਕਹਿੰਦੇ ਸੀਗੇ ਬਾਈ ਬਾਜ਼ੀਆਂ ਬੋਜੀਆਂ ਛੱਡਦਾ ਚਾਰ ਪੰਜ ਬਾਰ ਆਹ ਨਾਲ ਹੀ ਆਪਣੇ ਜਿਹੜਾ ਜੀਰੇ ਲਾਗੇ ਪਿੰਡ ਆ।
ਹਾਂਜੀ ਬਾਈ। ਤੇ ਕਿਹੜੇ ਪਿੰਡ ਵੀਰੇ? ਅੱਛਾ ਅੱਛਾ, ਠੀਕ ਆ, ਠੀਕ ਆ ਵੀਰੇ।
ਮਨਸੂਰ ਦੇ ਪਿੰਡ ਹੋਊ ਕੋਈ ਇੱਥੇ, ਮਨਸੂਰ ਦੇ ਮਨਸੂਰ ਦੇ ਜਾਂ ਮਨਸੂਰਵਾਲ ਇੱਕ ਪਿੰਡ ਇਹਨਾਂ 'ਚ ਆਪਣੇ ਰਿਸ਼ਤੇਦਾਰੀ ਆ।
ਹਾਂਜੀ ਹੈਗਾ ਜੀ। ਨਹੀਂ ਮਨਸੂਰ ਦੇਵਾ, ਮਨਸੂਰ ਵਾਲਾ, ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਆ ਵੀਰੇ।
ਹਾਂ, ਉਹ ਕਹਿੰਦੇ ਸੀ ਵਧੀਆ ਕਬੂਤਰ ਕਾਤਰ ਸਭ ਵਧੀਆ ਉੱਡਦੇ ਆ, ਤੇ ਉਹਨਾਂ ਦੇ ਪਿੰਡੋਂ ਵੀ ਬਾਜੀ ਬੂਜੀ ਜਿੱਤੀ ਹੋਣੀ ਤੁਸੀਂ।
ਤੇ ਹਾਂਜੀ ਹਾਂਜੀ।
ਉਹ ਕਹਿੰਦੇ ਵਧੀਆ। ਉਹ ਵਿਆਹ ਤੇ ਗਏ ਸੀ, ਫਿਰ ਮੈਂ ਉਹਨਾਂ ਨੇ ਤਾਂ ਨਾਲ ਲੈ ਕੇ ਆਉਣਾ ਸੀ, ਫਿਰ ਮੈਂ ਇਕੱਲਾ ਹੀ ਆ ਗਿਆ।
ਤੇ ਆਹ ਬਾਈ ਗਾਲੜੇ ਦੋਨੇ, ਇੱਕ ਉਹ ਕਬੂਤਰ ਤੇ ਇੱਕ ਆ, ਇਹਨਾਂ 'ਚ ਜਿਹੜਾ ਤੁਹਾਨੂੰ ਵਧੀਆ ਲੱਗਦਾ ਇਹ ਤੁਸੀਂ ਲੈ ਲਿਓ।
ਆ ਜਿਹੜਾ ਖੱਟੀਆਂ ਦਾ, ਹਾਂ ਗੱਲ ਦਾ ਠੀਕ ਆ।
ਹਾਂਜੀ, ਇੱਕ ਉਹ ਗਾਲੜਾ ਤੇ ਇੱਕ ਇਹ ਗਾਲੜੇ ਦਾ ਪੁੱਤ ਆ, ਇਹ ਦੋਨੇ ਪਿਓ ਪੁੱਤ ਹੀ ਆ, ਫੜ ਕੇ ਵੇਖ ਲਓ ਆਪਦਾ, ਜਿਹੜੇ ਤੁਹਾਨੂੰ ਵਧੀਆ ਉਹ ਤੁਸੀਂ ਵੇਖ ਲਓ।
ਇਹਦਾ ਹੋਇਆ ਮੜਾ ਸਾਰੇ ਬੱਚਿਆਂ ਵਾਲੇ ਆ ਨਾ?
ਹਾਂਜੀ ਹਾਂਜੀ ਵੀਰੇ। ਇਹ ਕਬੂਤਰ ਆਪਣਾ ਵੱਡਾ ਮੇਨ ਖੁੱਡਿਆ, ਬਾਬੇ ਲਾਲ ਗਲੋਟੇ ਵਾਲੀ ਨਸਲ ਆ ਵੀਰੇ। ਤੇ ਬਾਈ ਨੂੰ ਇਹ ਗਾਲੜੇ ਪਸੰਦ ਆਏ ਸੀ ਬਾਈ, ਇਹ ਵੀਡੀਓ ਪਾਈ ਸੀ, ਬਾਈ ਨੇ ਵੀਡੀਓ 'ਚ ਗੱਲਬਾਤ ਕੀਤੀ, ਫੋਨ ਤੇ ਆਪਣਾ ਕੰਟੈਕਟ ਕੀਤਾ, ਕਹਿੰਦਾ ਬਾਈ ਕਹਿੰਦਾ ਵੀ ਮੈਂ ਦੋਵਾਂ 'ਚ ਇੱਕ ਕਬੂਤਰ ਲੈਣਾ। ਤੇ ਮੈਂ ਕਿਹਾ ਕੋਈ ਚੱਕਰ ਨਹੀਂ ਬਾਈ, ਲੈ ਜਾਓ। ਤੇ ਬਾਈ ਨੂੰ ਆਪਾਂ ਰੇਟ ਦੱਸਿਆ ਹੋਇਆ ਸੀ ਬਾਕੀ। ਤੇ ਬਾਈ ਅੱਜ ਆਪਣੇ ਕੋਲ ਗਿਆ ਪਹੁੰਚ ਤੇ ਕਰ ਲਓ ਸ਼ੌਂਕ।
ਇਹਦੀ ਪੱਠੀ ਬਾਈ ਜਿੱਤੀ ਸੀ ਨਾ?
ਹਾਂਜੀ ਵੀਰੇ, ਉਹ ਜਿਹੜੀ ਵੀਡੀਓ ਪਾਈ ਸੀ ਆਪਾਂ।
ਹਾਂ, ਇਹਦੀ ਪੱਠੀ ਸੀ ਨਾ ਉਹ? ਤੇ ਉਹ ਫੀਮੇਲ ਕਿਹੜੀ ਸੀ ਇਹਦੇ ਨਾਲ?
ਹਾਂਜੀ ਹਾਂਜੀ ਵੀਰੇ।
ਮਾਦਾ?
ਉਹ ਵੀਰੇ ਕਬੂਤਰੀ ਆ, ਉਹ ਚਿੱਟੀਆਂ ਅੱਖਾਂ ਦੀ, ਇੱਥੇ ਬੈਠੀ ਹੋਣੀ ਆ। ਉਹ ਵੀਰੇ ਬੈਠੀ ਵੀਰੇ।
ਉਹ ਇੱਧਰ ਠੁੰਗੇ ਮਾਰਦੀ ਇੱਧਰਲੇ ਬੰਨੇ ਵਾਲੀ?
ਆ। ਹਾਂਜੀ ਹਾਂਜੀ।
ਠੀਕ ਆ। ਅੱਛਾ, ਇਹਨਾਂ ਦੋਵਾਂ ਦਾ ਬੱਚਾ ਸੀਗਾ?
ਹਾਂਜੀ ਵੀਰੇ।
ਜਿਹੜੀ ਆਪਣੀ ਉੱਥੇ ਕਬੂਤਰੀ ਜਿੱਤ ਰਹੀ ਆ।
ਕਬੂਤਰੀ ਦਿਖਾ ਦੇ ਬਾਈ। ਆਹ ਕਬੂਤਰੀ ਬਾਈ, ਇਹ ਕਬੂਤਰ ਨਾਲ ਲੱਗੀ, ਦੋਨੇ ਵਿਖਾ ਦੇ ਬਾਈ ਕਿਰਾ। ਕਰ ਲਓ ਸ਼ੌਂਕ ਬਾਈ। ਆਹ ਕਬੂਤਰੀ ਚਿੱਟੀਆਂ ਅੱਖਾਂ ਦੀ ਲੱਗੀ ਇਹਦੇ ਨਾਲ, ਕਬੂਤਰ ਖੱਟੀਆਂ ਅੱਖਾਂ ਦਾ। ਤੇ ਇਹਨਾਂ ਦਾ ਬਾਈ ਬੱਚਾ ਉਹ ਗਾਲੜਾ।
ਅੱਛਾ, ਜਿਹੜਾ ਠੁੰਗੇ ਮਾਰੀ ਜਾਂਦੀ ਨਾਲ ਹੀ। ਉਹ ਖੰਭ ਝਾੜੇ ਜਿਹਦੇ।
ਹਾਂਜੀ, ਇਹ ਪੱਟਾ। ਹਾਂਜੀ ਹਾਂਜੀ, ਉੱਤੇ ਖੰਭ ਜਿਹਾ ਲੱਗਾ।
ਠੀਕ ਆ।
ਇਹਨਾਂ ਦਾ ਪੁੱਤ ਹੀ ਹੈ ਬਈ। ਤੇ ਹੁਣ ਤੂੰ ਵੇਖ ਲੈ ਬਾਈ, ਕਬੂਤਰ ਲਿਜਾਣਾ ਜਾਂ ਉਹ ਪੱਠਾ ਲਿਜਾਣਾ, ਜਿਹੜਾ ਮਰਜ਼ੀ, ਜਿਹੜਾ ਤੈਨੂੰ ਵਧੀਆ ਲੱਗਾ ਵੀਰੇ ਉਹ ਲਿਜਾ ਸਕਦਾ। ਤੇ ਆਹ ਦੇਖ ਲਓ ਬਾਈ ਆਪਣੇ ਕੋਲ ਪਹੁੰਚ ਗਿਆ ਬਾਈ, ਆਪਾਂ ਬਾਈ ਨੂੰ ਕਰਨ ਲੱਗੇ ਕਬੂਤਰ ਸੇਲ। ਆਹ ਦਿਖਾ ਦੇ ਬਾਈ, ਦੋਨੇ ਇੱਕੋ ਜਿਹੇ ਆ, ਇੱਕੋ ਜਿਹੀ ਆ ਬਾਈ ਦੋਨੇ।
ਇਹ ਤਾਂ ਗੱਲ ਹੈ, ਪਿਓ ਪੁੱਤ ਇੱਕੋ ਜਿਹੇ ਜਮਾਂ। ਸੇਮ ਸ਼ੈਂਬ ਉਦਾਂ ਹੀ ਸੇਮ ਸਾਰੇ।
ਹਾਂਜੀ ਵੀਰੇ। ਆ ਇੱਥੇ ਛੱਡ ਦਿਓ, ਡੰਡੇ ਦੇ ਉੱਤੇ ਬਹਾ ਦਿਓ, ਲੱਗ ਜੂ ਪਤਾ ਤੁਹਾਨੂੰ, ਦੇਖ ਲਿਓ। ਆਹ ਲਾ ਦਿਓ ਖੁੱਡਾ, ਲਓ ਹੁਣ ਦਿਖਾਓ। ਆਪਾਂ ਬਾਈ ਕੋਈ ਚੱਕਰ ਨਹੀਂ, ਕੋਈ ਠੱਗੀ ਧੋੜੇ ਦਾ ਕੰਮ ਨਹੀਂ ਯਾਰ ਬਾਈ, 100 ਚੋਂ 100% ਫੁੱਲ ਗਰੰਟੀ ਦੇਵਾਂਗੇ। 100 ਚੋਂ 100% ਚਲੋ 200 ਚੋਂ 200%।
ਆਪਾਂ ਤਾਂ ਬੱਚੇ ਲੈਣੇ ਆ ਤੇ ਫਿਰ ਆਪਾਂ ਨੂੰ ਨਰ ਦੇ ਦਿਓ। ਆ ਬੱਚਾ ਰਹਿਣ ਦਿਓ।
ਬਾਈ ਜਿਹੜਾ ਮਰਜ਼ੀ, ਦੋਨੇ ਕਬੂਤਰ ਹੀ ਆ, ਇਹ ਵੀ ਬੱਚਿਆਂ ਵਾਲਾ ਹੀ ਆ ਤੇ ਉਹ ਵੀ ਬੱਚਿਆਂ ਵਾਲਾ ਹੀ ਆ, ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਲੈ ਲਓ।
ਇਹ ਤਾਂ ਗੱਲ ਹੈਗਾ। ਆਹ ਦੇ ਦਿਓ, ਆਹ ਨਰ ਲੈ ਕੇ ਜਾਣਾ।
ਹਾਂਜੀ ਵੀਰੇ, ਨਾ ਤਾਂ ਇਹਦੇ ਬੱਚੇ ਕਿਤੇ ਭੱਜਣਗੇ ਛੱਡਿਆ ਨਾ ਉਹਦੇ। ਤੇ ਜੇ ਪਿੰਡ 'ਚ ਵੀ ਬੱਚੇ ਨਾ ਉੱਡਣ ਬਾਈ ਤੇ ਕਬੂਤਰ ਵਾਪਸ ਦੇ ਦਿਓ, ਪੈਸੇ ਲੈ ਜਾਓ, ਨਾਲ 10,000 ਰੁਪਇਆ ਲਹਿਦਾ ਦੂੰਗਾ।
ਠੀਕ ਹੈ।
ਇੰਨੀ ਗਰੰਟੀ ਦੇ ਸਕਦੇ ਬਾਈ।
ਥੋੜਾ ਬਹੁਤਾ ਮਾਨਤਾਨ।
ਹਾਂ ਬਾਈ, ਕੋਈ ਚੱਕਰ ਨਹੀਂ ਯਾਰ, ਕਰ ਦਿਆਂਗੇ, ਕੋਈ ਚੱਕਰ ਨਹੀਂ, ਛੱਡ ਦਿਆਂਗੇ ਪੈਸੇ, ਕੋਈ ਗੱਲ ਨਹੀਂ ਯਾਰ ਬਾਈ।
ਮੈਂ ਤਾਂ ਧਾਰ ਕੇ ਲਿਆਇਆ ਸੀ, ਫਿਰ ਲੈ ਕੇ ਹੀ ਆਉਣੇ ਲੈ ਕੇ ਜਾਨਵਰ। ਮੈਂ ਤਾਂ ਪੈਸੇ ਵੀ ਦੂਜੇ 'ਚ ਲੈ ਕੇ ਆਇਆ, ਪਿੰਜਰੇ 'ਚ ਹੀ ਪਾ ਲਿਆ ਮੈਂ।
ਹਾਂਜੀ ਹਾਂਜੀ, ਤੁਸੀਂ <laughs> ਪਿੰਜਰੇ 'ਚ ਹੀ ਪਾਈ ਫਿਰਦੇ ਤੁਸੀਂ ਕੱਲ੍ਹ ਦੇ ਲਾਈ ਜਾਂਦੇ ਸੀ।
ਸ਼ੌਂਕ ਦਾ ਕਿਹੜਾ ਕੋਈ ਮੁੱਲ ਹੁੰਦਾ।
ਸਹੀ ਗੱਲ ਆ ਬਾਈ, ਤੇ ਕੱਲ੍ਹ ਦੇ ਫੋਨ ਲਾਈ ਜਾਂਦੇ ਸੀ ਜਦੋਂ ਆਪਾਂ ਵੀਡੀਓ ਪਾਈ ਸੀ। ਮੈਂ ਤੈਨੂੰ
ਹਾਂ, ਮੈਨੂੰ ਐਂ ਸੀਗਾ ਕੋਈ ਵਿਕ ਨਾ ਜਾਣ, ਕੋਈ ਲੈ ਨਾ ਜਾਵੇ ਸੱਜਣ ਮਿੱਤਰ, ਕਿਉਂਕਿ ਹੁਣ ਬੱਚਿਆਂ ਦਾ ਟਾਈਮ ਆ ਗਿਆ ਨਾ।
ਆਹ ਫੋਨ ਤਾਂ ਬਾਈ ਬਥੇਰਾ ਲਾਉਂਦੇ ਸੀ, ਪਰ ਥੋੜ੍ਹਾ ਜਿਹਾ ਰੇਟ ਟਲ ਜਾਂਦੇ ਸੀ ਬਾਈ।
ਹਾਂ, ਇਹ ਤਾਂ ਗੱਲ ਹੈਗੀ ਆ। ਅਗਲਾ ਕਹਿੰਦਾ ਬਾਈ ਇੰਨੇ ਮਹਿੰਗੇ, ਇੰਨੇ ਮਹਿੰਗੇ, ਅਗਲਾ ਕਹੂਗਾ 100 200 ਦਾ ਬੱਚਾ, 100 200 ਤੇ ਜੇ ਨਸਲ ਲੈਣੀ ਹੋਵੇ, ਨਸਲ ਬਣਾਉਣੀ ਬਹੁਤ ਮਹਿੰਗੀ ਪੈਂਦੀ ਆ।
ਹਾਂਜੀ, ਤੇ ਬਾਕੀ ਆਪਣੇ ਕਬੂਤਰ ਆ। ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਆ।
ਮੈਨੂੰ ਲੱਗਦਾ ਘੱਟੋ ਘੱਟ 10 12 ਸਾਲ ਲੱਗ ਜਾਣੇ ਤਾਂ ਨਸਲ ਬਣਾਉਂਦਿਆਂ ਨੂੰ,
ਹਾਂਜੀ ਹਾਂਜੀ ਵੀਰੇ, ਬਾਕੀ ਇਹ ਲਾਲ ਚੀਨੇ ਵੀ ਇਹਨਾਂ ਚੋਂ ਹੀ ਆ ਸਾਰੇ, ਲਾਲ ਚੀਨੇ, ਰੱਤੇ ਤੇ ਗਾਲੜੇ ਬਾਈ।
ਕ੍ਰੋਸ ਕਰਾ ਕਰਾ ਕੇ। ਹਾਂ, ਲਾਲ ਚੀਨੇ ਜਿਹੜੇ ਉਹ ਹੋ ਗਏ। ਠੀਕ ਆ।
ਤੇ ਆਪਾਂ ਬਾਈ ਨੂੰ ਬਾਈ ਦੇਣ ਲੱਗੇ ਆ ਕਬੂਤਰ ਤਿੰਨ।
ਤੇ ਜਿਹੜੀ ਉਹ ਆਪਣੀ ਉਹ ਨੀਲੀ ਆ?
ਇਹ ਵੀਰੇ ਕਿਸੇ ਮੁੰਡੇ ਤੋਂ ਲਿਆਂਤੀ ਸੀ ਇਹ, ਉਹ ਕਬੂਤਰ ਵੀ ਲਿਆਂਤਾ ਕਿਸੇ ਤੋਂ ਜੋੜਾ ਬੱਚੇ ਖੜਾਉਣ ਨੂੰ।
ਠੀਕ। ਅੱਛਾ, ਉਹ ਚੀਨਾ।
ਹਾਂਜੀ
ਠੀਕ ਆ। ਮੇਰੇ ਕੋਲ ਕਾਲਸਰੇ ਹੁੰਦੇ ਸੀ ਉਹਦੇ ਨਾਲ ਦੇ, ਬਹੁਤ ਉੜਦੇ ਕਾਲਸਰੇ, ਕਿਤੇ ਉਧਰੋਂ ਆਇਆ ਸੀ।
ਹਾਂਜੀ। ਤੇ ਬਾਕੀ ਆਹ ਰੱਤੇ ਰੁੱਤੇ ਆ, ਇਹ ਵੀ ਬਹੁਤ ਤਗੜੀ ਨਸਲ ਆ ਬਾਈ।
ਆ ਇਹ ਰੱਤੇ ਆ, ਲਾਲ ਰੱਤੇ ਤੇ ਬਹੁਤ ਹਾਈ ਫਲੇਅਰ ਆ, ਜਿਹੜੇ ਉੱਚੇ ਉੱਡਦੇ ਉਹ ਆ ਨਾ।
ਹਾਂਜੀ ਹਾਂਜੀ ਹਾਂਜੀ, ਇਹ ਬਾਬੇ ਲਾਲ ਧੰਨਿਆਂ ਦੀ ਨਸਲ ਚੋਂ ਆਏ।
ਹਾਂ, ਤੇ ਆਹ ਜਿਹੜਾ ਛਿੰਬੇ ਆਪਣੇ ਲਾਲ ਜਿਹੜੇ ਨੀਵੇਂ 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 ਉੱਡਦੇ ਆ।
ਹਾਂਜੀ ਹਾਂਜੀ, ਇਹ ਬਾਬੇ ਲਾਲ ਆਹ ਬਾਬੇ ਲਾਲ ਗਲੋਟਿਆਂ ਦੀ ਨਸਲ ਚੋਂ ਆ, ਤੇ ਉਹ ਬਾਬਾ ਧੰਨਾ ਵਾਲਾ ਉਹਨਾਂ ਦੀ ਨਸਲ ਚੋਂ ਰੱਤੇ ਵੀਰੇ।
ਹੂੰ। ਠੀਕ ਹੈ।
ਹਾਂਜੀ, ਤੇ ਬਾਕੀ ਉਹ ਆਪਣੇ ਕਬੂਤਰ ਚਿੱਟੀਆਂ ਅੱਖਾਂ ਦੇ ਦੋ ਜਿਹੜੇ ਤੁਸੀਂ ਪਸੰਦ ਕੀਤੇ।
ਜਿਹੜੇ ਉੱਪਰ ਆ, ਇੱਕ ਫਿਰ ਮੈਨੂੰ ਇਹ ਦੇ ਦਿਓ ਤੇ ਉਹਦੇ ਵਿੱਚ ਮਾਦਾ, ਉਹ ਮਾਦਾ ਨਾ, ਦੋਵੇਂ ਕਬੂਤਰ ਹੀ ਆ।
ਹਾਂਜੀ, ਜਿਹੜਾ ਮਰਜ਼ੀ ਲੈ ਲਓ ਵੀਰੇ ਤੁਹਾਡੇ। ਉਹਦੇ ਵਿੱਚ ਮਾਦਾ ਤਾਂ ਨਹੀਂ, ਦੋ ਕਬੂਤਰ ਹੈ ਵੀਰੇ ਉਹ ਵੀ। ਹਾਂਜੀ, ਕਬੂਤਰ ਹੀ ਆ ਦੋਨੇ ਪਿਓ ਪੁੱਤ ਆ।
ਠੀਕ।
ਆਹ ਵੀ ਪਿਓ ਪੁੱਤ ਆ ਬਾਈ, ਉਹ ਵੀ ਪਿਓ ਪੁੱਤ ਆ।
ਤੇ ਆਪਾਂ ਨੂੰ ਇੱਕ ਕਬੂਤਰੀ ਚਾਹੀਦੀ ਨਾਲ।
ਜੇ ਜਿਹੜਾ ਮਰਜ਼ੀ ਕਰ ਲਓ ਵੀਰੇ, ਕਬੂਤਰੀ ਲੈ ਲਓ, ਕਬੂਤਰ ਲੈ ਲਓ।
ਕਬੂਤਰੀ ਹੈਗੀ ਪਰਲੇ ਖੁੱਡੇ 'ਚ?
ਨਹੀਂ, ਕਬੂਤਰੀ ਉਹਦੇ ਨਾਲ ਦੀ ਵੀਰੇ ਇੱਧਰ ਹੀ ਮਿਲੂਗੀ ਤੁਹਾਨੂੰ।
ਮੈਂ ਦਿਖਾ ਦੇ।
ਕਬੂਤਰੀ ਤੁਹਾਨੂੰ ਉਹਦੇ ਨਾਲ ਦੀ ਮੈਂ ਉਹਦੀ ਭੈਣ ਹੀ ਦੇ ਦਿਆਂ।
ਉਹਦੀ ਭੈਣ ਹੀ ਦੇ ਦਿਓ ਤੇ ਨਸਲ ਬਣ ਜੂਗੀ।
ਆ ਲਓ ਬਾਈ ਜੀ, ਇਹ ਕਬੂਤਰੀ ਉਹਦੀ ਭੈਣ। ਕਰ ਲਓ ਚੈੱਕ, ਇਹਦੀਆਂ ਪੀਲੀਆਂ ਅੱਖਾਂ, ਉਹ ਚਿੱਟੀਆਂ ਅੱਖਾਂ 'ਚ।
ਹਾਂ, ਕਬੂਤਰ।
ਹਾਂਜੀ, ਇਹ ਕਬੂਤਰੀ ਆ।
ਤੇ ਇੱਕ ਤੁਹਾਨੂੰ ਜੋੜਾ ਲਾਉਣ ਦਾ ਨੁਕਸਾ ਦੱਸਦੇ ਆ। ਜਿਵੇਂ ਕਈ ਬੱਚੇ ਭੱਜ ਜਾਂਦੇ ਆ ਜਾਨਵਰਾਂ ਦੇ।
ਹਾਂਜੀ ਹਾਂਜੀ ਵੀਰੇ। ਆਪਣੇ ਬੱਚੇ ਭੱਜਦੇ ਨਹੀਂ ਵੀਰੇ।
ਨਹੀਂ ਨਹੀਂ, ਵੈਸੇ ਨਾਰਮਲ ਗੱਲ ਕਰਦਾ, ਕਈ ਹੁੰਦਾ ਨਾ ਜਿਵੇਂ ਆਹ ਦੇਖੋ, ਆਹ ਜਿਹੜੀ ਕਬੂਤਰੀ ਜਦੋਂ ਆਪਾਂ ਇੱਥੋਂ ਫੜਦੇ ਆ, ਇਹਦੀ ਪੂਛ ਦੇਖੋ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਰਦੇ ਜਮਾਂ ਸਿੱਧੀ ਹੈ ਨਾ?
ਉਹ ਸਿੱਧੀ।
ਤੇ ਜਿਹੜਾ ਕਬੂਤਰ ਗਰਮ ਹੋਊਗਾ, ਉਹ ਪੂਛ ਜਮਾਂ ਤਾਂਹ ਚੱਕ।
ਹਾਂਜੀ। ਹਾਂਜੀ, ਇਹ ਗਰਮ ਕਬੂਤਰ ਬਹੁਤ ਵਧੀਆ ਉੱਡਦੇ ਕਬੂਤਰ ਇਹ। ਤੁਹਾਨੂੰ ਉਹੀ ਤਾਂ ਨਾ, ਇਹ ਕਬੂਤਰ ਬਹੁਤ ਗਰਮ ਆ। ਕਬੂਤਰ ਪੂਰੇ ਗਰਮ ਆ।
ਉਹ ਖੁੱਡਿਆਂ ਨੂੰ ਮੂੰਹ ਕਰ ਆ, ਪੂਰੇ ਗਰਮ ਆ ਨਾ?
ਹਾਂਜੀ, ਪੂਛ ਤੇ ਚੱਕਣੀ ਫਿਰ ਇਹਨਾਂ ਨੇ। ਹਾਂਜੀ ਹਾਂਜੀ।
ਪੂਛ ਚੱਕਦਾ ਨਾ, ਪੂਰਾ ਗਰਮ ਆ।
ਇਹ ਕਬੂਤਰ ਬੱਚੇ ਭੱਜਦੇ ਨਹੀਂ ਕਿਸੇ ਪਾਸੇ।
ਇਹਦਾ ਜੋੜਾ ਤੇ ਉਹਦਾ ਜੋੜਾ, ਜਿਵੇਂ ਜੇ ਜੋੜੇ 'ਚ ਪਾਵਾਂਗੇ ਫਿਰ ਇਹਦੇ ਬੱਚੇ ਨਹੀਂ ਭੱਜਦੇ, ਤੇ ਜੇ ਦੋਵੇਂ ਗਰਮ ਖੂਨ ਦੇ ਹੋਣਗੇ ਫਿਰ ਉਹਨਾਂ ਦੇ ਬੱਚੇ ਭੱਜ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਪਹਿਲੀ ਕਲੀ ਨਹੀਂ ਟੱਪਣ ਦਿੰਦੇ।
ਵੇਖੋ ਵੀ ਬਾਈ ਵੀ ਪੂਰਾ ਖਿਡਾਰੀ ਆ ਬਾਕੀ। ਤੇ ਹਾਂਜੀ ਹਾਂਜੀ, ਕਈ ਵਾਰ ਭੱਜਦੇ ਨੇ, ਪਰ ਵੀਰੇ ਆਪਾਂ ਲਾਏ ਸੋਧ ਕੇ ਜੇ ਭੱਜ ਗਏ ਵੀਰੇ, ਜੇ ਤੂੰ ਪਹਿਲਾ ਬੱਚਾ ਛੱਡਿਆ ਨਾ, ਜਦੋਂ ਉਹਨਾਂ ਦਾ ਬੱਚਾ ਕਢਾਇਆ, ਜੇ ਭੱਜ ਗਿਆ ਤਾਂ ਕਬੂਤਰ ਵਾਪਸ ਕਰ ਜੀ, ਬਸ ਗੱਲ ਖਤਮ।
ਹਾਂ, ਇਹ ਤਾਂ ਗੱਲ ਹੈਗੀ ਆ। ਉਹ ਮੈਂ ਪਹਿਲਾਂ ਲੁਧਿਆਣੋਂ ਲਏ ਸੀਗੇ, ਉੱਥੇ ਮੈਨੂੰ ਨਾ ਉਹਨਾਂ ਨੇ ਦਿੱਤਾ ਸੀਗਾ 33 33 ਤੇ ਉਹਨੂੰ ਬੱਚਾ ਦਿੱਤਾ ਸੀਗਾ।
ਅੱਛਾ ਜੀ।
ਸਿਰਫ ਮੈਨੂੰ ਲੱਗਦਾ 44 44 45 45 ਦਿਨਾਂ ਦੇ ਹੋਣੇ ਕਲੀ ਹੈ, ਮੈਂ ਕਹਿੰਦਾ ਇਹ ਕਲੀਆਂ ਪੂਰੀਆਂ ਹੋਣ ਵਾਲੀਆਂ ਸੀ ਉਹਨਾਂ ਦੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਸਿਰਫ ਉਹ ਮਸਾਂ ਮੈਂ ਬਦਾਮ ਬਦੂਮ ਵੀ ਪਾਉਂਦਾ ਰਿਹਾ, ਘੱਟੋ ਘੱਟ ਉਹ ਡੇਢ ਘੰਟੇ ਤੋਂ ਉੱਪਰ ਹੀ ਨਹੀਂ ਟੱਪੇ।
ਨਹੀਂ ਨਹੀਂ ਵੀਰੇ, ਕੋਈ ਚੱਕਰ, ਤੇਰੇ ਘਰੇ ਕਬੂਤਰ ਉੱਡ ਉੱਡ ਕੇ ਮਰਨਗੇ ਯਾਰ ਵੀਰੇ।
ਤੇ ਜਦੋਂ ਮੈਂ ਉਹਦੇ ਕੋਲ ਲੈ ਕੇ ਗਿਆ, ਕਹਿੰਦਾ ਬਾਈ ਇਹ ਤਾਂ ਮੇਰੇ ਕਬੂਤਰ ਹੀ ਨਹੀਂ, ਉਹ ਸ਼ਰੇਆਮ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਤੈਨੂੰ ਮੈਂ ਦੱਸਤਾ, ਤੈਨੂੰ ਮੈਂ ਇਹਨਾਂ ਦੇ ਪੱਠਿਆਂ ਦੇ ਵੀਰੇ ਆਪਾਂ ਬਲੌਗ ਪਾਏ ਹੋਏ ਆ, 44 ਤੋਂ 45 ਟੈਂਪਰੇਚਰ ਵਾਲੇ ਬਲੌਕ। ਆਹ ਕਬੂਤਰ ਨਹੀਂ ਜਿਹੜਾ?
ਆਹ ਮੈਂ ਤੁਹਾਡੀਆਂ ਵੀਡੀਓ ਸਾਰੀਆਂ ਵੇਖਦਾ।
ਹਾਂਜੀ ਵੀਰੇ, ਜਿਹੜਾ ਕਬੂਤਰ ਆ ਇਹਦੀ ਪੱਠੀ ਦਾ ਬਲੌਗ ਪਾਇਆ ਤੇ ਵੇਖ ਲਓ, ਤੇ ਇਸ ਕਬੂਤਰ ਦਾ ਵੀ ਬਲੌਗ ਪਾਇਆ ਹੋਇਆ ਵੀਰੇ।
ਅੱਛਾ, ਜਿਹੜੇ ਗੁੜਗਰੇ ਆ।
ਹਾਂਜੀ, ਜਿਹੜਾ ਤੁਸੀਂ ਪਸੰਦ ਕਰਦੇ ਹੋ ਇਹਨਾਂ ਦਾ, ਇਹ ਕਬੂਤਰ ਦਾ ਵੀ ਬਲੌਗ ਪਾਇਆ ਹੋਇਆ ਤੇ ਗਾਂ ਇਹਦੀ ਪੱਠੀ ਦਾ ਵੀ ਬਲੌਗ ਪਾਇਆ ਹੋਇਆ।
ਹਾਂ ਹਾਂ, ਸਾਲਾ ਕਰੀ ਇਹ ਖੱਟਾ। ਠੀਕ ਹੈ ਜੀ। ਆਹੋ, ਤੁਹਾਡੇ ਮੈਂ ਨੁਕਸੇ ਵੇਖਦਾ ਹੁੰਦਾ, ਤੁਸੀਂ ਪਾਉਂਦੇ ਨੇ ਜਿਹੜੇ YouTube ਤੇ।
ਹਾਂਜੀ, ਤੇ ਤੁਸੀਂ ਉਹ ਦੇਖ ਲਿਓ, ਕਬੂਤਰ ਉੜਦੇ ਤੁਸੀਂ ਨੁਕਸੇ ਆਪੇ ਕੱਢ ਕੇ ਵੇਖ ਲਿਓ, ਰਿਜ਼ਲਟ ਤਾਂ ਤੁਹਾਨੂੰ ਆਪੇ ਪਤਾ ਲੱਗ ਜੂ ਬਈ।
ਹਾਂ, ਉਹ ਤਾਂ ਦੇਖ ਲਾਂਗੇ। ਠੀਕ ਹੈ ਜੀ।
ਤੇ ਬਾਕੀ ਯਾਰ ਕੋਈ ਚੱਕਰ ਨਹੀਂ ਵੀਰੇ।
ਤੇ ਆਪਾਂ ਰੇਟ ਦੀ ਮਾੜੀ ਮੋਟੀ ਗੱਲਬਾਤ ਕਰ ਲਈਏ ਤੇ ਸਹੀ ਸਹੀ ਕੀ ਪ੍ਰਾਈਸ ਦੇਵੋਗੇ?
ਤੇ ਬਾਕੀ ਕੋਈ ਚੱਕਰ ਨਹੀਂ, ਤੁਸੀਂ ਆਪਣੇ ਘਰੇ ਆਏ, ਤੁਹਾਨੂੰ ਸਾਰਾ ਐਡਰੈਸ ਪਤਾ ਹਾਂ।
ਆਪਣਾ ਇੱਕ ਕਬੂਤਰ, ਇਹ ਉਹੀ ਕਬੂਤਰੀ ਤੇ ਉਹ ਕਬੂਤਰ ਚਿੱਟੀਆਂ ਅੱਖਾਂ ਦਾ, ਉਹ ਉਹ ਤਾਂ ਵੱਡਾ ਨਾ, ਉਹ ਛੋਟਾ, ਉਹ ਪੱਠਾ ਉਹ ਲੈਣਾ ਤੇ ਕਬੂਤਰੀ ਉਹ, ਭੈਣ ਭਰਾ ਹੀ ਦੇ ਜੋੜਾ।
ਤੇ ਹਾਂਜੀ ਹਾਂਜੀ ਹਾਂਜੀ, ਉਹ ਪੱਠੇ, ਹਾਂਜੀ, ਭੈਣ ਭਰਾ ਦੋਨੇ। ਹਾਂਜੀ, ਕੋਈ ਗੱਲ ਨਹੀਂ ਬਈ।
ਤੇ ਕਈ ਨਾਲੇ ਭਰਾ ਕਹਿ ਦਿੰਦੇ ਆਪਣੇ ਭੈਣ ਭਰਾ ਦਾ ਜੋੜਾ ਲਾਉਣੇ, ਬੱਚੇ ਨਹੀਂ ਉੱਡਦੇ। ਇਹਨਾਂ 'ਚ ਕੋਈ ਰਿਸ਼ਤਾ ਨਹੀਂ ਹੁੰਦਾ ਹੈਗਾ, ਆਪਣੇ ਹੀ ਰਿਸ਼ਤੇ ਬਣੇ ਆ।
ਨਹੀਂ ਨਹੀਂ ਵੀਰੇ, ਕੋਈ ਚੱਕਰ ਨਹੀਂ। ਭੈਣ ਭਰਾ ਵੀਰੇ, ਜੋ ਬੱਚੇ ਨੂੰ ਗੱਲ ਤਾਂ ਹੈਗੀ ਆ ਵੀ ਬੱਚੇ ਥੋੜ੍ਹੀ ਇਹ ਜੇ ਬਾਹਲਾ ਚਿਰ ਲਾਈ ਰੱਖੀਏ ਵੀਰੇ, ਬਿਮਾਰੀ ਆ ਜਾਂਦੀ ਇਹਨਾਂ 'ਚ।
ਇਹ ਤਾਂ ਗੱਲ ਹੈਗੀ, ਬਿਮਾਰੀ ਆ ਜਾਂਦੀ, ਧੌਣ ਘੁਮਾਉਣ ਵਾਲੀ ਬਿਮਾਰੀ ਆ ਜਾਂਦੀ, ਹੋਰ ਕਈ ਬਿਮਾਰੀਆਂ ਆ ਜਾਂਦੀਆਂ।
ਹਾਂਜੀ ਹਾਂਜੀ, ਇਹ ਜਾਂ ਕਿ ਬੱਚੇ ਲੈ ਕੇ ਨਾ, ਮੰਨ ਲਓ ਤੁਸੀਂ ਭੈਣ ਭਰਾ ਦੇ ਬੱਚੇ ਲਾ ਲਏ, ਇਹਨਾਂ ਦੇ ਦੋ ਦੋ ਬੱਚੇ, ਚਾਰ ਬੱਚੇ ਲੈ ਲਏ, ਉਦੋਂ ਬਾਅਦ ਅੱਡ ਕਰ ਦਿਓ ਕਬੂਤਰ, ਅਦਲ ਬਦਲ ਕਰ ਦਿਓ ਤੇ ਅਗਾਂਹ ਉਹਨਾਂ ਦੇ ਬੱਚੇ ਫਿਰ ਹੋਰਾਂ ਨਾਲ ਲਾ ਦਿਓ, ਵੇਖੀ ਹੱਦੋਂ ਵੱਧ ਉੱਡਣਗੇ।
ਅਦਲ ਬਦਲ ਕਰ ਦੇਣਾ। ਠੀਕ ਹੈ ਜੀ।
ਤੇ ਜੇ ਤੁਸੀਂ ਇਹੀ ਲੱਗੇ ਰਹਿਣ ਤੇ ਵੀਰੇ ਬਿਮਾਰੀ ਆਉਣੀ ਆਉਣੀ, 100% ਬਿਮਾਰੀ ਆਊਗੀ।
ਇਹ ਤਾਂ ਗੱਲ ਹੈਗੀ ਜੀ।
ਤੇ ਉਹ ਜਿਹੜੀ ਉਹ ਬੋਦੀ ਵਾਲਾ ਕਬੂਤਰ ਹੈਗਾ ਆਪਣੇ ਕੋਲ ਕੋਈ?
ਨਹੀਂ ਵੀਰੇ, ਮੈਂ ਬੋਦੀ ਹਿੱਲੀ ਉਹ ਨਹੀਂ ਰੱਖਿਆ ਆਪਾਂ।
ਆਹੋ, ਕਈ ਮੈਂ ਵੇਖਿਆ ਨਾ, ਸ਼ੌਕ ਹੁੰਦਾ ਕਈ ਨੂੰ ਬੋਦੀ ਵਾਲੇ ਕਬੂਤਰ ਦੇ।
ਨਹੀਂ, ਨਹੀਂ, ਨਹੀਂ ਵੀਰੇ।
ਆਹ ਮੁਝੇ ਮੌਜ ਪਿਆਰਾ ਬੈਠਾ ਉਹ ਸਾਹਮਣੇ ਉਹ ਜੋੜਾ ਬੈਠਾ।
ਉਹ ਹਾਂਜੀ, ਉਹ ਕਬੂਤਰੀ ਆ ਮੌਜੀ, ਬੋਦੀ ਵਾਲੀ ਨਹੀਂ।
ਮੇਰੇ ਕੋਲ ਉਹਨਾਂ ਦੇ ਬੋਦੀ ਵਾਲੇ ਵੀ ਹੈਗੇ ਸੀ ਇਹ।
ਹਾਂਜੀ ਬਈ।
ਮੇਰੇ ਚੋਰੀ ਹੋ ਗਏ ਸੀ ਯਾਰ ਕਬੂਤਰ ਬੋਦੀ ਵਾਲੇ, ਕੱਢ ਕੇ ਲੈ ਗਿਆ ਸੀ ਕੋਈ।
ਠੀਕ ਆ, ਠੀਕ ਆ ਵੀਰੇ।
ਉਦੋਂ ਬਾਅਦ ਫਿਰ ਸ਼ੌਂਕ ਜਿਹਾ ਮਰ ਗਿਆ। ਹੁਣ 6-7 ਮਹੀਨੇ ਪਹਿਲਾਂ ਫੇਰ ਆਪਣੇ ਘਰੇ ਕਬੂਤਰ ਆਏ ਤੇ ਮੈਂ ਕਿਹਾ ਚੱਲ ਫੇਰ ਰੱਖ ਲਈਏ।
ਹਾਂਜੀ।
ਮੈਨੂੰ ਆਏ ਸੀ ਮੈਂ
ਤੇ ਉਹ ਕਬੂਤਰ ਫੜ ਲਾ ਬਈ, ਜਿਹੜਾ ਹਲਕਾ ਕੱਢਣਾ ਤੂੰ, ਤੈਨੂੰ ਵਧੀਆ ਲੱਗਦਾ ਉਹ ਰੱਖ ਲਾ।
ਕਬੂਤਰੀ ਸੀ ਆਪਣੀ, ਕਬੂਤਰ ਆਪਣਾ ਉਹ ਆ।
ਨਹੀਂ, ਇਹਨਾਂ ਚੋਂ ਨਹੀਂ ਲੈ ਕੇ ਆਉਣਾ, ਨਾਲੇ ਇੱਕ ਗਾਲੜਿਆਂ ਚੋਂ ਲੈ ਕੇ ਆਉਣਾ ਸੀ ਤੁਸੀਂ।
ਨਹੀਂ ਨਹੀਂ, ਇਹਨਾਂ 'ਚ ਤਾਂ ਆ ਜਿਵੇਂ ਆਹ ਕਬੂਤਰੀ ਹੋ ਗਈ, ਇੱਕ ਆਹ ਲੈ ਕੇ ਆਣੀ ਆ ਤੇ ਇੱਕ ਜੋ ਕਬੂਤਰ ਆਪਾਂ ਚਿੱਟੀਆਂ ਅੱਖਾਂ ਦਾ, ਉਹ ਜਿਹੜੇ ਭੈਣ ਭਰਾ ਜੋੜਾ ਲੈ ਆਣਾ।
ਹਾਂਜੀ, ਇੱਕ ਗਾਲੜਿਆਂ ਚੋਂ ਲੈ ਕੇ ਆਉਣਾ ਸੀ।
ਹਾਂ, ਉਹ ਲਾਲ ਛੰਬਿਆਂ ਚੋਂ।
ਕਿਹੜਾ ਲੈ ਕੇ ਆਉਣਾ ਉਹਨਾਂ ਚੋਂ?
ਇਹਨਾਂ ਲਾਲ ਛੰਬਿਆਂ ਚੋਂ।
ਹਾਂ ਵੀ ਬੈਠੇ। ਹਾਂਜੀ ਵੀਰੇ, ਇਹ ਕਬੂਤਰ ਆ ਵੀ।
ਇਹਦਾ ਪਿਓ ਕਿੱਧਰ ਗਿਆ?
ਆ ਵੀ ਬੈਠਾ ਵੀਰੇ, ਆ ਵੀ ਬੈਠਾ।
ਇੱਧਰ ਆ ਗਿਆ।
ਹਾਂਜੀ।
ਆਹ ਲੈ ਗਿਆ ਆਹ ਉਹਦਾ
ਹਾਂਜੀ ਵੀਰੇ।
ਕਬੂਤਰ ਆ ਤੇ ਇੱਕ ਕਬੂਤਰੀ ਆ, ਤਿੰਨ ਜੋ ਆ, ਤਿੰਨ ਦੇ ਦਿਓ ਆਪਣੇ ਕਬੂਤਰ।
ਕਬੂਤਰੀ ਵੀਰੇ ਉਹ ਬੈਠੀ ਆ ਸਾਹਮਣੇ, ਆ ਵੀ ਬੈਠੀ।
ਹਾਂ ਬਈ।
ਆਵੇ ਆਵੇ ਬੈਠੀ। ਹਾਂਜੀ, ਆ ਜਾਓ, ਜਾਲ ਚ ਉੱਥੇ ਕਰ ਦਿੰਦੇ ਆ ਅੱਡ। ਤਾਂ ਬਾਈ ਨੂੰ ਆਪਾਂ ਦੇਣ ਲੱਗੇ ਆ ਵੀਰੇ ਤਿੰਨ ਕਬੂਤਰ। ਇੱਕ ਤਾਂ ਦੇਣ ਲੱਗੇ ਬਾਈ ਆਪਣਾ ਗਾਲੜਾ ਕਬੂਤਰ, ਕਰ ਲਓ ਚੈੱਕ। ਬਾਈ ਕਹਿੰਦਾ ਵੱਡਾ ਕਬੂਤਰ ਲੈ ਕੇ ਆਉਣਾ ਗਾਲੜਾ। ਇੱਕ ਬਾਈ ਨੂੰ ਦੇਣ ਲੱਗੇ ਆਪਾਂ ਕਬੂਤਰੀ ਤੇ ਇੱਕ ਬਾਈ ਨੂੰ ਆਪਾਂ ਦੇਣਾ ਉਹ ਚਿੱਟੀਆਂ ਅੱਖਾਂ ਦਾ ਬਾਈ। ਵੀਡੀਓ ਥੋੜ੍ਹੀ ਜਿਹੀ ਹੋ ਜੂਗੀ ਲੰਮੀ, ਵੀਡੀਓ ਸਾਰੇ ਭਰਾ ਜ਼ਰੂਰ ਦੇਖਿਓ। ਤੇ
ਆਹ ਥੱਲੇ ਫਿਰਦਾ ਇਹ ਲੈਣਾ, ਉੱਪਰ ਦਾ ਸਾਡਾ ਪੱਠਾ।
ਹਾਂਜੀ, ਇਹਦਾ ਪਿਓ ਆ।
ਉਹ ਪਿਓ ਆ ਤਾਂ ਵੱਡਾ ਵਾ ਨਾ।
ਫੁਰਤੀਲੇ ਬਹੁਤ ਆ ਬਾਈ, ਮਾੜਾ ਜਾਲ ਲਾ ਦੀ ਭਰਾ ਬਣ ਕੇ। ਆ ਲਓ ਵੀਰੇ। ਤੇ ਆਹ ਦੇਣ ਲੱਗੇ ਆ ਬਾਈ ਨੂੰ ਤਿੰਨ ਕਬੂਤਰ ਆਪਾਂ।
ਮੈਡੀਸਨ ਫਿਰ ਸਾਰੀਆਂ ਹੀ ਰੱਖੀਆਂ ਜਾਨਵਰਾਂ ਦੀਆਂ।
ਹਾਂਜੀ ਹਾਂਜੀ ਵੀਰੇ, ਫਿਰ ਸਾਰੀਆਂ ਦੇਣੀਆਂ ਪੈਂਦੀਆਂ, ਤੈਨੂੰ ਪਤਾ ਜਦੋਂ ਕਬੂਤਰ ਬਿਮਾਰ ਹੋ ਜਾਣ।
ਇਹ ਤਾਂ ਗੱਲ ਹੈਗੀ।
ਆਹ ਦੇ ਦੇ ਆ ਬਾਈ ਨੂੰ ਬਾਈ ਆਪਾਂ ਤਿੰਨ ਕਬੂਤਰ, ਦੇਖ ਲਓ, ਕਰ ਲਓ ਚੈੱਕ। ਗਾਲੜਾ ਕਬੂਤਰ, ਨਾਲ ਕਬੂਤਰ ਚਿੱਟੀਆਂ ਅੱਖਾਂ ਦਾ ਤੇ ਆਹ ਕਬੂਤਰੀ ਚਿੱਟੀਆਂ ਅੱਖਾਂ ਦੀ। ਇਹ ਬਾਈ ਹੁਣ 10 ਵਾਰ ਸਾਫ਼ ਹੋ ਚੱਲੇ। ਮੈਂ ਪੱਟੇ ਸੀ ਉਦੋਂ ਜਾਲ ਨਹੀਂ ਸੀ ਆਪਣਾ ਲੱਗਾ ਤੇ ਉਹ ਕਬੂਤਰ ਨਹੀਂ ਪੱਟਿਆ ਸੀ ਇਕੱਲਾ, ਆਹ ਕਬੂਤਰੀ ਪੱਟੀ ਸੀ।
ਠੀਕ ਹੈ ਜੀ।
ਤੇ ਇਹ 10 ਪਰ ਸਾਫ਼ ਹੋ ਗਏ ਆ ਤੇ ਕਬੂਤਰੀ ਸਮਝ ਲਓ ਹੋ ਗਈ, ਇੱਕ ਇੱਕ ਕੰਨੀ ਰਹਿ ਗਈ ਆ।
ਹਾਂ,
ਤੇ ਉਹ ਕਬੂਤਰ ਵੀ 10 ਪਰ ਸਾਫ਼ ਹੀ ਇੱਕ ਇੱਕ ਹੀ ਰਹਿ ਗਈ ਹੋਣੀ ਬਸ।
ਠੀਕ ਹੈ ਜੀ।
ਤੇ ਕਬੂਤਰ ਨੂੰ ਤੁਸੀਂ ਵੇਖ ਲਓ ਤੁਹਾਨੂੰ। ਤੇ ਬਾਕੀ ਬਈ 100 200 ਚ 200% ਆਪਾਂ ਗਾਰੰਟੀ ਦੇਵਾਂਗੇ। ਕਬੂਤਰ ਨਾ ਉੱਡਣ ਕਬੂਤਰਾਂ ਦੇ, ਪਹਿਲੀ ਗੱਲ ਵੀਰੇ ਇਹੀ ਉਡਾ ਕੇ ਵੇਖ ਲਿਓ।
ਹਾਂ, ਇਹ ਤਾਂ ਨਹੀਂ ਉਡਾਉਣੀ ਬੱਚਿਆਂ ਤੇ, ਹੁਣ ਇੰਨੇ ਮਹਿੰਗੇ ਲਿਜਾ ਕੇ ਉਡਾਉਣੇ ਸੌਖੇ ਆ?
ਹਾਂਜੀ ਵੀਰੇ, ਨਹੀਂ ਨਹੀਂ, ਮੈਂ ਨਾ ਜੇ ਇੱਕ ਅੱਧਾ ਉਡਾ ਕੇ ਵੇਖਣਾ ਤੁਸੀਂ ਦੇਖ ਲਿਓ, ਕੋਈ ਚੱਕਰ ਨਹੀਂ।
ਇਹ ਤਾਂ ਗੱਲ ਹੈਗੀ ਆ। ਨਹੀਂ ਨਹੀਂ ਨਹੀਂ, ਮਹਿੰਗੇ ਹੁਣ ਅਗਲਾ ਕਹਿ ਤਾਂ ਦਿੰਦਾ ਵਾ ਕੋਈ 150 ਦਾ ਕਬੂਤਰ।
ਬਾਕੀ ਜੇ
ਹੁਣ ਰੇਟ ਦੀ ਗੱਲ ਕਰੀਏ, ਮੈਂ ਕਹਿੰਦਾ ਲੱਖ ਸਵਾ ਲੱਖ ਤੋਂ ਉੱਪਰ ਟੱਪ ਜਾਣੇ ਇਹ।
ਹਾਂਜੀ ਹਾਂਜੀ। ਉਹ ਬਈ ਨਹੀਂ, 2-2.5 ਲੱਖ ਦਾ ਤਾਂ ਆਪਣਾ ਇਹੀ ਸੀ ਕਬੂਤਰ।
ਹਾਂ, ਉਹੀ। ਨਹੀਂ ਨਹੀਂ, ਬਾਕੀਆਂ ਦੀ ਗੱਲ ਕਰਦੇ, ਜਿਹੜੇ ਤੁਸੀਂ ਉਡਾਉਣ ਦੀ ਗੱਲ ਕਰਦੇ ਆ।
ਉਹ ਆਪਾਂ ਹਾਂਜੀ ਹਾਂਜੀ ਵੀਰੇ, ਉਹ ਆਪਾਂ ਤੁਹਾਨੂੰ ਦੇ ਦਿਆਂਗੇ ਜੋੜੇ ਦੋਨੇ 20,000 ਚ ਦੇ ਦਿਆਂਗੇ ਦੋਨੇ ਬਈ।
ਹੂੰ। ਠੀਕ ਹੈ।
10-10 ਹਜ਼ਾਰ ਦੀ ਪੱਠ ਪੱਠੀ ਤੇ 2-2.5 ਲੱਖ ਦਾ ਇਹ ਸੀ।
ਠੀਕ ਹੈ।
ਹਾਂਜੀ।
ਕੋਈ ਥੋੜਾ ਬਹੁਤਾ ਮਾਨ ਤਾਨ?
ਕੋਈ ਗੱਲ ਨਹੀਂ ਵੀਰੇ, ਕਰ ਦਿੰਦੇ ਯਾਰ, ਟੈਨਸ਼ਨ ਕਾਹਤੋਂ ਲੈਂਦਾ। ਤੇ ਉਹ ਬਾਈ ਆਪਣਾ ਸਾਹਮਣੇ ਹਾਂ, ਤੇ ਆਹ ਕਰਦੇ ਆ ਬਾਈ ਨੂੰ ਆਪਾਂ ਸੇਲ ਤਿੰਨ ਕਬੂਤਰ ਆ। ਗਾਲੜਾ ਕਬੂਤਰ ਆਪਣਾ ਵੱਡਾ ਮੇਨ ਬਾਬੇ ਲਾਲ ਗਲੋਟੀ ਵਾਲਾ, ਤੇ ਆਹ ਕਬੂਤਰੀ ਬਈ ਨਾਲ ਦੇ ਇੱਕ ਆਹ ਚਿੱਟੀਆਂ ਅੱਖਾਂ ਦਾ ਕਬੂਤਰ, ਇਹ ਭੈਣ ਭਰਾ ਲਏ ਦੋ ਬਾਈ ਨੇ। ਤੇ ਬਾਈ ਪੈਸੇ ਵੀ ਪਿੰਜਰੇ 'ਚ ਹੀ ਪਾਈ ਫਿਰਦਾ।
ਉਹ ਫਿਰ ਇੱਕ ਨੋਟ 100-100 ਦੇ ਵਿੱਚ 500-500 ਦੇ।
ਹਾਂਜੀ ਹਾਂਜੀ। ਹਾਂ, ਤੇ ਇਹ ਬਾਈ ਆਪਣੇ ਕਬੂਤਰ ਆ, ਤੇ ਕਰ ਲਓ ਚੈੱਕ। ਤੇ ਬਾਕੀ ਉਹ ਆਪਣਾ ਪੱਠੇ ਪੁੱਠੇ ਪਾਉਣ ਵਾਲਾ ਸੰਦ, ਕਬੂਤਰਾਂ ਨੂੰ ਦਾਣੇ ਦੂਣੇ ਪਾ ਦਿੰਦਾ। ਤੇ ਬਾਈ ਪੈਸੇ ਵੀ ਵਿਚਾਰਾ ਲਫਾਫੇ ਪਾ ਕੇ ਲਿਆਇਆ ਬਾਈ।
ਲੈ ਬਈ ਗਿਣ ਤੂੰ।
ਆਹ ਦੇਖ ਲਓ ਬਾਈ, ਇਹ ਹੁੰਦਾ ਸ਼ੌਂਕ। ਤੇ ਬਾਈ ਇੱਕ ਲੰਡੂ ਬੰਦਾ, ਚੱਲ ਲੰਡੂ ਦਾ ਚੱਲ ਕਾਹਨੂੰ ਕਹਿਣਾ, ਆਪਣਾ ਭਰਾ ਹੀ ਆ ਉਹ। ਤੇ ਬਾਈ ਉਹ ਕਹਿੰਦਾ ਸੀ ਤੇਰੇ ਕਬੂਤਰ ਨਹੀਂ ਵਿਕਣੇ। ਤੇ ਬਾਈ ਜਿਨ੍ਹਾਂ ਨੇ ਲੈਣੇ ਉਹਨਾਂ ਤੇ ਬੰਦੇ ਲੈ ਸਕਦੇ ਆ। ਤੇ ਵਿੱਚੋਂ ਕਈ ਵੀਰ ਕਮੈਂਟ ਕਰਦੇ ਸੀ ਐਂ ਜਿਉਂ ਵੀਰੇ 30,000 ਦੇ ਪਹਿਲਾਂ ਪਾਏ ਸੀ ਉਹ ਵਿਕ ਗਏ, ਫਿਰ 5,000 'ਤੇ ਆ ਗਿਆ, 5,000 ਵਾਲੇ ਵਿਕ ਗਏ, ਬਈ ਹੁਣ 2-2, 2.5-2.5 ਲੱਖ ਵਾਲੇ 'ਤੇ ਆ ਗਿਆ। ਵੀਰੇ ਆਹ ਤੁਹਾਡੇ ਸਾਹਮਣੇ ਕਬੂਤਰ ਵਿਕਣ ਲੱਗੇ, 30,000 ਵਾਲੇ ਵੀ ਵਿਕੇ ਆ, ਚਲੋ 5,000 ਵਾਲੇ ਬਈ ਅਜੇ ਆਪਾਂ ਨਹੀਂ ਵਿਕੇ, ਕੋਈ ਨਹੀਂ ਵੀਰ ਲੈਣ ਆਇਆ। ਤੇ ਬਈ ਤੈਨੂੰ ਕੀ ਪਤਾ ਵੀਰੇ ਕਬੂਤਰ ਕੋਈ ਲੈਣ ਆਏ ਕਿ ਨਹੀਂ। ਤੇ ਆਹ ਵੀਰ ਵੇਖ ਲਓ ਤੁਹਾਡੇ ਸਾਹਮਣੇ ਨੂੰ ਕਬੂਤਰ ਲੈਣ ਆਇਆ, ਤੁਹਾਡੇ ਸਾਹਮਣੇ ਕਰ ਲਓ ਚੈੱਕ। ਆ ਬਾਈ ਨੂੰ ਤਿੰਨ ਕਬੂਤਰ ਲੱਗੇ ਆ ਦੇਣ, ਤੇ ਬਾਈ ਤੁਹਾਡੇ ਸਾਹਮਣੇ ਪੈਸੇ ਗਿਣੀ ਜਾਂਦਾ। ਤੇ ਭਰਾ ਨੂੰ ਛੋਟ ਵੀ ਜ਼ਰੂਰ ਕਰਾਂਗੇ, ਇੰਨੀ ਵਾਟੋਂ ਆਇਆ ਬਾਈ, ਕੋਈ ਚੱਕਰ ਨਹੀਂ ਬਾਈ।
ਲੈ ਬਈ।
ਤੇ
ਆ ਹੈਗੇ ਆ, ਗਿਣ ਲਾ।
ਇਹ ਬਈ ਫਿਰ ਉਵੇਂ ਗਿਣਨਾ ਪਊ, ਉਵੇਂ ਤਾਂ ਟਾਈਮ ਲੱਗੂਗਾ। ਚੱਲ ਕੋਈ ਨਹੀਂ, ਬਾਅਦ ਚ ਵੀਡੀਓ ਕੱਟ ਕੇ ਗਿਣ ਲਾਂਗੇ।
ਹਾਂ।
ਤੇ ਹਾਂਜੀ, ਇਹ ਹੋ ਗਏ ਦੋ ਹੋ ਗਿਆ 50-50 ਹਜ਼ਾਰ।
ਮੋਟੇ ਮੋਟੇ ਗਿਣ ਲਾ। ਹਾਂ, ਇਹ ਦੋ, ਹਾਂ, 50-50 ਹਜ਼ਾਰ ਦੀ ਗੁੱਟੀਆਂ।
ਹਾਂਜੀ ਬਈ।
100 ਨੋਟ ਆ।
2 ਲੱਖ ਹੋ ਗਿਆ ਵੀਰੇ।
ਹਾਂ, 2 ਲੱਖ ਇਹ ਹੋ ਗਿਆ।
ਦਾ ਆ ਦੋ ਆ 20 ਦੀ ਹੋਣੀ ਆ।
ਹਾਂ, ਇਹ ਵੀ ਦੇਖ ਮਿੰਟ।
ਤਾਂ ਦੇਖ ਲਓ ਬਾਈ, ਤੁਹਾਡੇ ਸਾਹਮਣੇ ਬਾਈ ਨੂੰ ਆਪਾਂ ਦੇਣ ਲੱਗੇ ਆ ਕਬੂਤਰ।
ਆ ਲਓ। ਆ 2.5 ਲੱਖ ਹੋ ਗਿਆ ਆਪਣੇ ਚੀਨੇ ਲਾਲ ਦਾ।
ਹਾਂਜੀ ਹਾਂਜੀ, ਆਹ ਗਾਲੜੇ ਦਾ।
ਗਾਲੜੇ ਦਾ। ਤੇ ਆ ਜਿਹੜਾ 20,000 ਆ, ਤੇ ਆ ਜਿਹੜਾ ਆਪਣੇ ਜੋੜੇ ਦੀ ਗੱਲ ਹੋਈ ਸੀਗੀ।
ਹਾਂਜੀ ਹਾਂਜੀ ਵੀਰੇ, 10 10 ਹਨਾ।
ਹਾਂ।
ਤੇ ਬਾਕੀ ਹੁਣ ਮੈਂ ਤੁਹਾਡਾ ਮਾਣ ਤਾਨ ਕਰਾਂ ਵੀਰੇ?
ਹਾਂ, ਛੂਟ ਕਰ ਦੇ ਥੋੜੀ ਬਹੁਤੀ।
ਛੋਟ ਚੱਲ ਜੇ ਬਾਈ ਇੰਨੀ ਵਾਟੋਂ ਆਏ ਵੀ ਆ ਤਾਂ ਆ ਲੈ ਯਾਰ।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਤੇਰਾ।
20 ਦਿੰਦੇ ਤੈਨੂੰ, ਠੀਕ ਹੈ ਵੀਰੇ।
ਮੇਰੇ ਬਦਾਮ ਆ ਜਾਣਗੇ ਇੰਨੇ ਚ, ਸਿਆਲ ਚ ਬਦਾਮ ਪਾ ਲਓ।
ਖੁਸ਼ ਆ ਬਾਈ? ਪੱਕਾ ਦੱਸੀ।
ਹਾਂ ਬਈ, ਪੂਰਾ ਖੁਸ਼, ਪੂਰਾ ਪੂਰਾ।
ਪੱਕਾ ਨਾ?
ਹਾਂ ਬਈ, ਪੂਰਾ।
ਬਾਈ ਆਪਾਂ ਬਾਈ ਨੂੰ 2,70,000 'ਚ ਆਪਣੀ ਗੱਲ ਹੋਈ ਸੀ ਤਿੰਨਾਂ ਕਬੂਤਰਾਂ ਦੀ, ਤੇ ਬਾਈ ਨੂੰ ਆਪਾਂ 20,000 ਰੁਪਈਆ ਛੋਟ ਕਰਤੀ ਆ। ਤੇ ਬਾਈ ਹੁਣ ਆਪ ਹੀ ਦੱਸ ਸਕਦਾ, ਬਾਈ ਦੇ ਵੇਖ ਲਓ ਚਿਹਰੇ ਤੇ ਸਮਾਈਲ, ਤੇ ਬਾਈ ਦਾ ਖਰਚਾ ਨਿਕਲ ਗਿਆ।
ਨਹੀਂ ਬਾਈ, ਪੂਰਾ ਖੁਸ਼ ਆ ਜੀ।
ਤੇ ਬਾਕੀ ਬਾਈ ਨੇ ਆਪਣਾ ਪੈਸੇ ਵੀ ਦਿੱਤੇ ਤੇ ਬਾਈ ਦਾ ਧੰਨਵਾਦ। ਬਾਈ ਨੂੰ ਆਪਾਂ ਫੁੱਲ ਗਾਰੰਟੀ ਦਿੰਦੇ ਆ, ਤੇ ਬਾਈ ਨੇ ਆਪਣਾ ਕੱਲ੍ਹ ਸੰਪਰਕ ਕੀਤਾ ਸੀ, ਤੇ ਬਾਈ ਨੂੰ ਆਪਾਂ ਕਬੂਤਰ ਦੇਵਾਂਗੇ ਤੇ ਬਾਈ ਪੂਰੀ 200 ਚੋਂ 200% ਗਾਰੰਟੀ ਦੇਵਾਂਗੇ। ਲੋਕੀ 100 'ਚ 100% ਦਿੰਦੇ ਆ।
ਯਾਰ ਮੇਰੇ ਕੋਲ ਵੀ ਬਹੁਤ ਸੀਗੇ ਜੋੜੇ, ਪਰ ਨਾ ਲੋਕ ਚਿੜੀ ਮਾੜੀ ਕਰਦੇ ਆ, ਇਹ ਕਬੂਤਰ ਫੜ ਲੈਂਦੇ, ਬਹਾ ਲੈਂਦੇ ਆ ਯਾਰ, ਉਹ ਬਾਈ ਉਹ ਜੱਖਣਾ ਲਾ ਦੇ, ਨਸਲਾਂ ਖਰਾਬ ਕਰ ਦਿੰਦੇ ਆ।
ਹਾਂਜੀ ਬਾਈ। ਉਹ ਵੀਰੇ ਹੈਗੇ, ਹਾਂ ਇਹ ਗੱਲ ਮਾੜੀ ਆ। ਬਾਕੀ ਵੀਰੇ ਕਿਤੇ ਨਹੀਂ ਜਾਂਦੇ, ਨਾ ਤਾਂ ਉਹਦੇ ਬੱਚੇ ਜਾਣ ਤੇ ਨਾ ਕਿਤੇ ਆ ਜਾਣ, ਕਿਉਂਕਿ ਵੀਰੇ ਆਪਾਂ ਉਹ ਕਬੂਤਰ ਰੱਖੇ ਨਹੀਂ ਜਿਹੜੇ ਘਰੋਂ ਜਾਣ, ਫਿਰ ਫਾਇਦਾ ਕੀ ਇੰਨੇ ਟਾਈਮ ਮਿਹਨਤ ਕੀਤੀ ਦਾ, ਵੀ ਜੇਕਰ ਛੱਡੇ ਤੇ ਜਾਂ ਸਰ ਭੱਜ ਗਏ।
ਠੀਕ ਹੈ ਜੀ। ਇਹ ਤਾਂ ਗੱਲ ਹੈਗੀ ਹੈ। ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂਜੀ ਵੀਰੇ, ਤੇ ਬਾਕੀ ਵੀਰੇ ਪਾ ਲਓ ਪਿੰਜਰੇ 'ਚ।
ਹਾਂ ਬਾਈ।
ਤੇ ਚਲੋ ਜੀ ਬਈ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਬਾਈ ਨੂੰ ਆਪਾਂ ਦੇ ਦਿੱਤੇ ਆ 2.5 ਲੱਖ ਦੇ ਤਿੰਨ, ਤੇ ਸਮਝ ਲਓ ਦੋ ਤਾਂ ਬਾਈ ਨੂੰ ਆਪਾਂ ਫ੍ਰੀ ਦੇ ਦੇ। ਉਹ ਕਬੂਤਰ ਦਾ ਹੀ ਮੁੱਲ ਲਿਆ ਬਸ ਆਪਾਂ ਇਹਦਾ ਗਾਲੜੇ ਦਾ, ਤੇ ਬਾਕੀ ਦਾ ਬਾਈ ਦੋ ਆਪਾਂ ਬਾਈ ਨੂੰ ਦੇ ਦਿੱਤੇ ਆ ਫ੍ਰੀ। ਆਪਾਂ ਬਾਈ ਤੋਂ 270 ਬਣਿਆ ਸੀ ਤੇ 20,000 ਬਾਈ ਨੂੰ ਦਿੱਤਾ ਆਪਾਂ ਛੱਡ, ਬਾਈ ਨੂੰ ਛੋਟ ਕਰਤੀ। ਚਲੋ ਬਾਈ ਫਿਰ ਵੀ ਇੰਨੀ ਵਾਟ ਆਇਆ ਖੰਨੇ ਤੋਂ। ਤੇ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਕਿਸੇ ਵੀਰ ਨੇ ਚੰਗੇ ਕਬੂਤਰ ਲੈਣੇ ਆ ਤੇ ਆਪਣੇ ਤੋਂ ਮਿਲ ਜਾਇਆ ਕਰਨਗੇ ਬਾਈ ਜੀ, ਪੂਰੇ ਫੁੱਲ ਗਾਰੰਟੀ ਵਾਲੇ। ਤੇ 100 ਚੋਂ 100% ਲੋਕੀ ਗਾਰੰਟੀ ਦਿੰਦੇ, ਆਪਾਂ 200 ਚੋਂ 200% ਫੁੱਲ ਗਾਰੰਟੀ ਦਵਾਂਗੇ ਬਾਈ। ਤੇ ਕਰ ਲਓ ਚੈੱਕ।
ਆਹ ਮੈਨੂੰ ਕਬੂਤਰੀ ਬਹੁਤ ਸੋਹਣੀ ਲੱਗੀ।
ਕਬੂਤਰ ਆ ਵੀਰੇ।
ਕਬੂਤਰ ਹੈ?
ਹਾਂਜੀ ਵੀਰੇ, ਆਹ ਕਬੂਤਰੀ ਇੱਧਰ।
ਠੀਕ ਆ, ਉਹ ਕਬੂਤਰ।
ਹਾਂਜੀ, ਇਹ ਕਬੂਤਰ ਆ।
ਇਹ ਬਹੁਤ ਵਧੀਆ ਲੱਗਾ।
ਇਹ ਲੱਗਦਾ ਐ ਕਬੂਤਰਾਂ ਦੀ ਫਿਰ ਕਬੂਤਰ ਆ ਵੀਰੇ।
ਹਾਂ, ਜਮਾਂ ਜਮਾਂ ਹੀ ਕਬੂਤਰੀ ਵਰਗਾ।
ਹਾਂਜੀ ਹਾਂਜੀ, ਇਹ ਕਬੂਤਰ ਆ ਵੀਰੇ।
ਪਤਲੇ ਸਰੀਰ ਦਾ ਨਾ ਉਹ ਵੇਖ ਕਿੰਨਾ ਹੈਵੀ ਜਿਹੜਾ।
ਹਾਂਜੀ ਹਾਂਜੀ, ਇਹ ਫਿਰ ਵੱਡਾ ਨਾ ਮੇਨ ਆਪਣਾ ਗੱਲ ਆ।
ਹੂੰ।
ਇਸੇ ਕਬੂਤਰ ਤੋਂ ਮੈਂ ਮੁੱਢ ਤੁਰਿਆ ਸੀ ਬਈ। ਇਹ ਆਪਣਾ ਮੁੱਲ ਮੇਨ ਵੱਡਾ ਕਬੂਤਰ ਆ।
ਤੇ ਬਈ ਕੱਪੜਾ ਮਿਲ ਜੂ ਕੋਈ ਲਪੇਟਣ ਵਾਸਤੇ?
ਹਾਂ ਹਾਂ ਬਾਈ, ਕੋਈ ਗੱਲ ਨਹੀਂ।
ਕੱਪੜਾ ਦੇ ਦੀ ਯਾਰ।
ਤੇ ਆ ਦੇਖੋ, ਚਲੋ ਫਿਰ ਬਾਈ ਹੁਣ ਬਾਈ ਨੇ ਵੀ ਪਿੰਡ ਜਾਣਾ, ਆਪਦਾ ਟਾਈਮ ਨਾਲ ਵਿਚਾਰਾ ਪਹੁੰਚੂਗਾ।
ਹਾਂ, ਹਵਾ ਮੌਸਮ ਬਦਲਿਆ ਨਾ, ਹਵਾ ਵੱਜ ਜਾਂਦੀ ਆ।
ਤੇ ਬਾਈ ਨੂੰ ਕਬੂਤਰ ਦਿੱਤੇ ਤੇ ਬਾਈ ਨੂੰ ਨਾਲ ਕੱਪੜਾ ਦੇ ਦਈਏ ਲਪੇਟਣ ਨੂੰ। ਤੇ ਬਾਈ ਆਇਆ ਤਾਂ ਬਾਈ ਤਾਂ ਗੱਡੀ ਤੇ ਹੋਣਾ ਬਾਈ, ਗੱਡੀ ਤੇ ਆਇਆ ਨਾ?
ਹਾਂ ਬਈ, ਗੱਡੀ ਤੇ ਆਏ, ਆਪਣੇ ਰਿਸ਼ਤੇਦਾਰੀ ਤੁਹਾਨੂੰ ਦੱਸਿਆ ਸੀ ਨੇੜੇ। ਹੁਣ ਮੈਨੂੰ ਲੱਗਦਾ ਜਾਂ ਤਾਂ ਰਾਤ ਚੇਕ ਕਰਦੇ, ਫੋਨ ਲਾਇਆ ਚੱਕਿਆ, ਤੇ ਜਾਂ ਤਾਂ ਰਾਤ ਉੱਥੇ ਰਵਾਂਗੇ, ਤੇ ਨਹੀਂ ਤਾਂ ਫਿਰ ਉੱਡ ਜਾਣਾ, ਵੈਂਡੀ ਉੱਡ ਜਾਣਾ ਵਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ। ਹਾਂਜੀ ਹਾਂਜੀ, ਠੀਕ ਹੈ ਜੀ।
ਇੱਥੋਂ ਬਣਦਾ 150 ਕਿਲੋਮੀਟਰ ਬਣਦਾ, 2 ਘੰਟੇ ਦੀ ਵਾਟ ਆ, ਵੈਂਡੀ ਪਹੁੰਚ ਜਾਣਾ, ਗੱਡੀ ਦਾ ਸੌਖਾ ਹੋ ਜਾਂਦਾ।
ਹਾਂ, ਇੰਨਾ ਕੁ ਹੋਣਾ ਖੰਨਾ ਵੀਰੇ। ਚਲੋ ਬਾਈ ਫਿਰ ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਸ਼ੇਅਰ। ਤੇ ਬਾਈ ਨੂੰ ਦਿੱਤੇ ਆਪਾਂ ਕਬੂਤਰ, ਤੇ ਬਾਈ ਫੋਟੋ ਇੱਕ ਕਰ ਲਈਏ।